ਸਾਡੇ ਵਾਰਡ ਵਿੱਚ ਨਾ ਮਤਲਬ ਕੋਈ ਲਾਈਟਾਂ ਦਾ ਹੋਇਆ ਆ, ਨਾ ਕੋਈ ਸੀਵਰੇਜ ਦਾ, ਨਾ ਕੋਈ ਸੜਕਾਂ ਦਾ, ਕੋਈ ਜਿੱਦਾਂ ਚੋਰੀਆਂ ਵਗੈਰਾ ਬਹੁਤ ਕੁਛ ਹੁੰਦੀਆਂ, ਹੋਰ ਬਹੁਤ ਕੁਛ ਹੀ ਮਤਲਬ ਹੁੰਦੇ ਆ। ਤੇ ਅਸੀਂ ਚਾਹੁੰਦੇ ਕਿ ਸਾਡੀ ਕਲੋਨੀ ਦਾ, ਮੇਰੇ ਵਾਰਡ ਦਾ ਪੂਰਾ ਸੁਧਾਰ ਹੋਵੇ ਤੇ ਮੈਂ ਜਿੱਤ ਜਾਂਦੀ ਹਾਂ ਤੇ ਜਿੱਤ ਕੇ ਮੈਂ ਆਪਣੀ ਪੂਰੀ ਵਾਰਡ ਦਾ ਪੂਰਾ ਵਿਕਾਸ।
ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਪਾਣੀ ਨਹੀਂ ਹੈ, ਸੜਕਾਂ ਖਰਾਬ ਆ।
ਨਹੀਂ ਸਰ, ਤੁਸੀਂ ਪ੍ਰਸ਼ਾਸਨ ਨੂੰ ਦੱਸਿਆ ਨਹੀਂ?
ਹਰ ਜਗ੍ਹਾ ਕੰਪਲੇਂਟ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ। ਕਿਉਂ ਪਹਿਲੀ ਚੀਜ਼ ਜਦੋਂ ਐਮਸੀ ਸਾਡਾ ਇੱਥੇ ਦਾ
ਕੀ ਵਿਕਾਸ ਦੀ ਜ਼ਰੂਰਤ ਆ, ਕੀ ਨਹੀਂ। ਜਿੱਦਾਂ ਹੁਣ ਨਾ ਸੜਕਾਂ ਬਣੀਆਂ ਆ, ਸੀਵਰੇਜ ਦਾ ਇੰਨਾ ਇੰਨਾ ਕੰਮ ਆ, ਜਿੰਨਾ ਇੰਨਾ ਇੰਨਾ ਪਾਣੀ ਆਉਂਦਾ, ਜਿੰਨਾ ਬਹੁਤ ਹੀ ਮੱਛਰ ਆਉਂਦਾ ਆ, ਜਿਹੜਾ ਕਿ ਸਾਡੇ ਲਈ ਹਾਨੀਕਾਰਕ ਆ। ਗਾਂਹ ਜਾ ਕੇ ਅਸੀਂ ਬਿਮਾਰ ਪੈਣਾ ਆ, ਉਹਨਾਂ ਨੂੰ ਤਾਂ
ਇੱਥੇ ਜਿਹੜੇ ਭੰਡਾਰੀ ਮੰਦਿਰ ਹੈ ਤੇ ਉੱਥੇ ਆਂਟੀ ਜੀ ਨੂੰ ਬਹੁਤ ਕੁੱਟ ਕੇ ਗਏ ਸੀਗੇ, ਠੀਕ ਆ। ਕੋਈ ਇੱਥੇ ਸਿਕਿਉਰਿਟੀ ਨਹੀਂ ਸੀਗੀ, ਤਾਂ ਗਲੀ ਵਾਲਿਆਂ ਨੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਆਪਾਂ ਇੱਥੇ ਕੈਮਰਾ ਲਗਵਾਇਆ ਤੇ ਗੇਟ ਲਗਵਾਏ। ਸਾਡੀ ਕੋਈ ਸੁਣਨ ਵਾਲਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Phagwara corporation ਚੋਣਾਂ 'ਚ ਸ਼ਹਿਰ ਦੇ ਵਾਰਡ ਨੰਬਰ 11 ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਨਿਤਰੀ ਸੀਮਾ ਬਜਾਜ ਦੇ ਚੋਣ ਦਫ਼ਤਰ ਦਾ ਉਦਘਾਟਨ ਗੁਰੂ ਹਰਕ੍ਰਿਸ਼ਨ ਨਗਰ ਵਿਖੇ ਸਮਾਜ ਸੇਵਿਕਾ ਅਤੇ ਵਾਰਡ ਦੀ ਬਜ਼ੁਰਗ ਮਹਿਲਾ ਵੀਨਾ ਓਹਰੀ ਵੱਲੋਂ ਕੀਤਾ ਗਿਆ। ਇਸ ਦੌਰਾਨ ਸਮੂਹ ਵਾਰਡ ਵਸਨੀਕ ਸੀਮਾ ਬਜਾਜ ਨੂੰ ਜਿੱਤ ਲਈ ਸ਼ੁਭ ਇੱਛਾਵਾਂ ਦਿੱਤੀਆਂ ਅਤੇ ਭਰੋਸਾ ਦਿੱਤਾ ਕਿ ਉਹਨਾਂ ਵੱਲੋਂ ਇੱਕ ਇੱਕ ਵੋਟ ਸੀਮਾ ਬਜਾਜ ਦੇ ਹੱਕ ਵਿੱਚ ਭੁਗਤੇਗੀ ਅਤੇ ਚੋਣ ਨਿਸ਼ਾਨ ਟਾਰਚ ਵਾਲੇ ਬਟਨ ਨੂੰ ਦਬਾ ਕੇ ਉਹਨਾਂ ਦੀ ਜਿੱਤ ਯਕੀਨੀ ਬਣਾਈ ਜਾਵੇਗੀ। ਸੀਮਾ ਬਜਾਜ ਨੇ ਸਮੂਹ ਵਾਰਡ ਨਿਵਾਸੀਆਂ ਨੂੰ ਭਰੋਸਾ ਦਿੱਤਾ ਕਿ ਉਹ ਵਾਰਡ ਕੌਂਸਲਰ ਚੁਣੇ ਜਾਣ ਤੇ ਆਪਣੇ ਵਾਰਡ ਦੇ ਅਧੀਨ ਹਰੇਕ ਇਲਾਕੇ ਦਾ ਸਮੁੱਚਾ ਵਿਕਾਸ ਕਰਵਾਉਣ ਦਾ ਹਰ ਸੰਭਵ ਯਤਨ ਕਰੇਗੀ। ਦੱਸ ਦਈਏ ਕਿ ਸੀਮਾ ਬਜਾਜ ਵਾਰਡ ਨੰਬਰ 11 ਦੇ ਉੱਘੇ ਸਮਾਜ ਸੇਵਕ ਮਦਨ ਮੋਹਨ ਗੁੱਡ ਬਜਾਜ ਦੀ ਨੂੰਹ ਅਤੇ ਪੰਕਜ ਬਜਾਜ ਦੀ ਪਤਨੀ ਹੈ। ਬਜਾਜ ਪਰਿਵਾਰ ਲੰਬੇ ਸਮੇਂ ਤੋਂ ਨਾ ਸਿਰਫ ਸਿਆਸਤ ਵਿੱਚ ਸਰਗਰਮ ਰਿਹਾ ਹੈ, ਬਲਕਿ ਗੁੱਡ ਬਜਾਜ ਨਿੱਜੀ ਤੌਰ ਤੇ ਵੀ ਸਮਾਜ ਸੇਵਾ ਦੇ ਨਾਲ ਜੁੜੇ ਹੋਏ ਹਨ। ਉੱਥੋਂ ਦੇ ਵਾਰਡ ਨਿਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਮਜਬੂਰਨ ਆਜ਼ਾਦ ਉਮੀਦਵਾਰ ਖੜਾ ਕਰਨਾ ਪਿਆ, ਕਿਉਂਕਿ ਲੰਬੇ ਸਮੇਂ ਤੋਂ ਸਾਡੇ ਏਰੀਏ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ। ਆਓ ਸੁਣਦੇ ਹਾਂ ਸੀਮਾ ਬਜਾਜ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ। ਇਸ ਮੌਕੇ ਦਵਿੰਦਰ ਭੱਲਾ, ਅਸ਼ੋਕ ਜੋਸ਼ੀ, ਮੇਘਾ ਅਰੋੜਾ, ਐਨੀ ਆਨੰਦ, ਡਾਕਟਰ ਅਨਿਲ ਓਹਰੀ, ਅਜੇ ਓਹਰੀ, ਸ਼ਿੰਗਾਰਾ ਸਿੰਘ, ਰੰਜਨ ਸੈਣੀ, ਗੁਰਦੀਪ ਸਿੰਘ ਤੋਂ ਇਲਾਵਾ ਮੰਜਲਾ, ਆਸ਼ਾ ਰਾਣੀ, ਮੈਡਮ ਰਾਜ, ਜੋਤੀ, ਪਲਵੀ, ਵੱਡੀ ਗਿਣਤੀ ਵਿੱਚ ਵਾਰਡ ਵਸਨੀਕ ਹਾਜ਼ਰ ਸਨ। ਪੇਸ਼ ਹੈ ਆਸ਼ੀਸ਼ ਸ਼ਰਮਾ ਦੀ ਇੱਕ ਰਿਪੋਰਟ।
ਉਮੀਦਵਾਰ ਖੜੇ ਹੋ 11 ਨੰਬਰ ਵਾਰਡ ਤੋਂ।
ਹਾਂਜੀ, ਮੈਂ ਇਸ ਕਰਕੇ ਖੜੀ ਹਾਂ ਕਿ ਸਾਡੇ ਕਾਫੀ ਸਾਲਾਂ ਤੋਂ ਸਾਡੇ ਕਲੋਨੀ ਦਾ, ਸਾਡੇ ਕੋਈ ਇਸ ਵਾਰਡ ਦਾ ਕੋਈ ਹੈ ਨਹੀਂ। ਬਹੁਤ ਕੰਮ ਪੈਂਡਿੰਗ ਪਏ ਨੇ, ਜਿਹੜੇ ਕੰਮ ਹੋਣ ਵਾਲੇ ਨੇ, ਸੀਵਰੇਜ ਵਗੈਰਾ, ਲਾਈਟਾਂ ਦਾ, ਸੜਕਾਂ ਦਾ, ਕੋਈ ਹੋਰ ਸੁਵਿਧਾਵਾਂ ਕੁਛ ਹੈ ਨਹੀਂ, ਜਿਨ੍ਹਾਂ ਕਰਕੇ ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਇਸ ਕਰਕੇ ਅਸੀਂ ਇਹ ਸੋਚਿਆ ਕਿ ਆਜ਼ਾਦ ਉਮੀਦਵਾਰ ਖੜੇ ਹੋ ਕੇ ਆਪਣਾ ਕੁਛ ਕਲੋਨੀ ਦਾ ਸੋਚੀਏ, ਆਪਣੇ ਵਾਰਡ ਦਾ ਸੋਚੀਏ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਜਿਹੜਾ ਪਹਿਲਾ ਉਮੀਦਵਾਰ ਸੀਗੇ ਤੁਹਾਡੇ, ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ ਤੁਹਾਡੇ ਵਾਰਡ 'ਚ?
ਹਾਂਜੀ, ਨਹੀਂ, ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ। ਉਹ ਤਾਂ ਬਾਹਰ ਹੀ ਰਹਿੰਦੇ, ਬਾਹਰ ਹੀ ਚਲੇ ਗਏ ਨੇ। ਹਾਂਜੀ, ਅਸੀਂ ਬਹੁਤ ਮੁਸ਼ਕਲ ਮਤਲਬ ਪ੍ਰੋਬਲਮ 'ਚ ਹੀ ਹੈਗੇ ਹਾਂ।
ਤੁਹਾਡੇ ਕਹਿਣ ਦਾ ਮਤਲਬ ਤੁਸੀਂ ਜਿੱਤਦੇ ਹੋ ਜਦੋਂ, ਤਾਂ ਤੁਸੀਂ ਇਹਦਾ ਮਤਲਬ ਇੱਥੇ ਵਿਕਾਸ ਕਰਾਓਗੇ?
ਹਾਂਜੀ।
ਕੀ ਕੀ ਤੁਹਾਡੇ ਕਹਿਣ ਦਾ ਮਤਲਬ ਕਿਹਦੇ ਵਿਕਾਸ ਤੁਹਾਡੇ ਵਾਰਡ 'ਚ ਨਹੀਂ ਹੋਏ?
ਸਾਡੇ ਵਾਰਡ ਵਿੱਚ ਨਾ ਮਤਲਬ ਕੋਈ ਲਾਈਟਾਂ ਦਾ ਹੋਇਆ ਆ, ਨਾ ਕੋਈ ਸੀਵਰੇਜ ਦਾ, ਨਾ ਕੋਈ ਸੜਕਾਂ ਦਾ, ਕੋਈ ਜਿੱਦਾਂ ਚੋਰੀਆਂ ਵਗੈਰਾ ਬਹੁਤ ਕੁਛ ਹੁੰਦੀਆਂ, ਹੋਰ ਬਹੁਤ ਕੁਛ ਮਤਲਬ ਹੁੰਦੇ ਆ। ਤੇ ਅਸੀਂ ਚਾਹੁੰਦੇ ਕਿ ਸਾਡੀ ਕਲੋਨੀ ਦਾ, ਮੇਰੇ ਵਾਰਡ ਦਾ ਪੂਰਾ ਸੁਧਾਰ ਹੋਵੇ ਤੇ ਮੈਂ ਜਿੱਤ ਜਾਂਦੀ ਹਾਂ ਤੇ ਜਿੱਤ ਕੇ ਮੈਂ ਆਪਣੀ ਪੂਰੀ ਵਾਰਡ ਦਾ ਪੂਰਾ ਵਿਕਾਸ ਕਰਾਂਗੀ।
ਬਜਾਜ ਸਾਹਿਬ, ਨਮਸਕਾਰ ਜੀ, ਤੁਹਾਡਾ Tunn Channel ਦੇ।
ਜੀ।
ਤਾਂ ਕੀ ਕਹਿਣਾ ਚਾਹੋਗੇ ਜੀ?
ਬਸ ਇਹੀ ਹੈ ਕਿ ਅਸੀਂ ਆਪਣੀ ਬੇਟੀ ਨੂੰ ਖੜਾ ਕੀਤਾ ਹੈ। ਸਿਰਫ ਕਲੋਨੀ ਵਾਲਿਆਂ ਦੇ ਬਹੁਤ ਇੱਕ ਵੱਡੀ ਡਿਮਾਂਡ ਸੀਗੀ 1992 ਤੋਂ ਲੈ ਕੇ ਅੱਜ ਤੱਕ ਜਿੰਨੇ ਕੈਂਡੀਡੇਟ ਬਾਹਰੋਂ ਆਏ ਆ, ਮੁੜ ਕੇ ਇੱਥੇ ਕੋਈ ਨਾ ਆਉਂਦੇ ਆ, ਨਾ ਜਾਂਦੇ ਆ, ਨਾ ਕੋਈ ਡਿਵੈਲਪਮੈਂਟ ਦੀ ਗੱਲ ਆ। ਜੋ ਕਿਹੜਾ ਕੰਮ ਕਲੋਨੀ ਦਾ ਪਿਛਲੇ 92 ਤੋਂ ਬਾਅਦ ਹੋਇਆ, ਉਹ ਕਲੋਨੀ ਦੇ ਆਲ ਪਾਰਟੀ ਮੈਂਬਰ BJP, Akali Dal ਦੇ ਰਲ ਕੇ ਆਪਣੇ ਸਿਰ ਤੇ ਲੈ ਕੇ ਰਲ ਕੇ ਇਹਨਾਂ ਨੇ ਆਪਣਾ ਕੰਮ ਕੀਤਾ। ਹੁਣ ਵੀ ਜਦ ਦੇਖਦੇ ਹੋਏ ਦੇਖਿਆ ਕਿ ਤਿੰਨ ਕੈਂਡੀਡੇਟ ਜਿਹੜੇ ਬਾਹਰਲੇ, ਤਿੰਨੇ ਹੀ ਬਾਹਰਲੇ ਖੜੇ ਕੀਤੇ ਆ, ਜਦ ਕਿ ਇਦਾਂ ਦਾ ਕੋਈ ਉਮੀਦ ਨਹੀਂ ਹੈ ਆਪਾਂ ਨੂੰ। ਉਹਨਾਂ ਨੇ ਵੀ ਇਹ ਪ੍ਰੋਗਰਾਮ ਬਣਾਇਆ ਕਲੋਨੀ ਨੇ, ਸਾਡਾ ਕੋਈ ਪਹਿਲਾਂ ਵਿਚਾਰ ਨਹੀਂ ਸੀ ਕਿ ਅਸੀਂ ਆਪਣਾ ਆਜ਼ਾਦ ਭਾਵੇਂ ਉਮੀਦਵਾਰ ਖੜਾ ਕਰੀਏ, ਉਹਨੂੰ ਜਿਤਾਵਾਂਗੇ ਔਰ ਚੰਗੀਆਂ ਵੋਟਾਂ ਦੇ ਨਾਲ ਜਿਤਾਵਾਂਗੇ। ਅੱਜ ਤੁਸੀਂ ਸਰਕਲ ਦੇਖ ਰਹੇ ਸਾਰਾ ਸਾਰਾ ਵਾਰਡ ਦੇ, ਜਿੱਦਾਂ ਗੌਸਪੁਰ ਤੋਂ ਆਏ ਆ, ਪਰਮ ਨਗਰ ਤੋਂ ਆਏ ਆ, ਹੋਰ ਇੱਥੇ ਅਮਰ ਨਗਰ ਤੋਂ ਆਏ ਆ, ਪਲਾਨ ਸਾਰੀਆਂ ਗਲੀਆਂ ਦੀ ਇਹਨਾਂ ਦੀ ਜੋ ਗਰੁੱਪ ਆ ਜਿਨ੍ਹਾਂ ਨੇ ਇਹਨੂੰ ਖੜਾ ਕੀਤਾ, ਉਹ ਅੱਜ ਸਾਰਾ ਇਹਨਾਂ ਨੂੰ ਧੰਨਵਾਦ ਦੇਣ ਆਏ ਆ ਖੜੇ ਹੋਣ ਦਾ ਵੀ। ਤਾਂ ਜਿੱਤ ਦੇ ਵਿੱਚ ਉਹਨਾਂ ਨੇ ਅੱਜ ਮੋਹਰ ਲਾਤੀ ਕਿ ਅਸੀਂ ਇਸ ਲੜਕੀ ਨੂੰ ਜਿਤਾ ਕੇ ਮਿਊਨਿਸਪੈਲਿਟੀ ਭੇਜਾਂਗੇ। ਪਿਛਲੇ ਕਈਆਂ ਸਾਲਾਂ ਜਿਹੜੇ ਕੰਮ ਰੁਕੇ, ਉਹਨੂੰ ਪੂਰਾ ਕਰਨ ਦੇ ਵਿੱਚ ਸਫਲ ਹੋ ਗਈ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਕਲੋਨੀਆਂ ਦਾ ਧੰਨਵਾਦ ਕਰਦਾ ਹਾਂ।
ਵਾਰਡ ਨੰਬਰ 11 ਦੋ ਲੇਡੀਜ਼ ਵੀ ਖੜੇ, ਉਹਨਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ।
ਮੈਂ ਵੀ ਇਸੀ ਵਾਰਡ ਚੋਂ ਆ, ਬਟ ਮੈਂ ਦੇਖਿਆ ਹੈ ਕਿ ਜਿੰਨੇ ਵੀ ਉਮੀਦਵਾਰ ਆ, ਸਾਰੇ ਬਾਹਰਲੇ ਹੀ ਖੜਦੇ ਆ ਤੇ ਬਾਹਰੋਂ ਆ ਕੇ ਉਹ ਸਾਰੇ ਵਾਪਸ ਚਲ ਜਾਂਦੇ ਆ। ਉਹਨਾਂ ਨੂੰ ਬਸ ਆਪਣੀ ਤਨਖਾਹ ਨਾਲ ਮਤਲਬ ਹੁੰਦਾ, ਉਹ ਇਹ ਨਹੀਂ ਦੇਖਦੇ ਕਿ ਕਲੋਨੀ 'ਚ ਕੀ ਵਿਕਾਸ ਦੀ ਜ਼ਰੂਰਤ ਆ, ਕੀ ਨਹੀਂ। ਜਿੱਦਾਂ ਹੁਣ ਨਾ ਸੜਕਾਂ ਬਣੀਆਂ ਆ, ਸੀਵਰੇਜ ਦਾ ਇੰਨਾ ਇੰਨਾ ਕੰਮ ਆ, ਜਿੰਨਾ ਇੰਨਾ ਇੰਨਾ ਪਾਣੀ ਆਉਂਦਾ, ਜਿੰਨਾ ਬਹੁਤ ਹੀ ਮੱਛਰ ਆਉਂਦਾ ਆ, ਜਿਹੜਾ ਕਿ ਸਾਡੇ ਲਈ ਹਾਨੀਕਾਰਕ ਆ, ਗਾਂਹ ਜਾ ਕੇ ਅਸੀਂ ਬਿਮਾਰ ਪੈਣਾ ਆ। ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂ ਹੈਗਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਤੁਹਾਡੇ ਵਾਰਡ 'ਚ ਬਿਲਕੁਲ ਵਿਕਾਸ ਕੋਈ ਨਹੀਂ ਹੋਇਆ?
ਨਹੀਂ ਹੋਇਆ।
ਠੀਕ ਹੈ ਜੀ। ਤੁਸੀਂ ਕੀ ਕਹਿੰਦੇ ਹੋ ਮੈਡਮ?
ਸਤਿ ਸ਼੍ਰੀ ਅਕਾਲ। ਪਹਿਲਾਂ ਮੈਂ ਸਿਰਫ ਇਹੀ ਕਹੂੰਗੀ ਕਿ ਸਾਡੇ ਜਿਹੜਾ ਵਾਰਡ ਹੈਗਾ 11 ਦਾ, ਉਹਦਾ ਕੋਈ ਵਿਕਾਸ ਨਹੀਂ ਹੋਇਆ। ਮੈਂ ਤੁਹਾਨੂੰ ਇੱਕ ਇੱਕ ਇੰਸੀਡੈਂਸ ਦੱਸ ਸਕਦੀ ਹਾਂ। ਇੱਥੇ 3-4 ਮਹੀਨੇ ਪਹਿਲਾਂ ਇੱਥੇ ਜਿਹੜੇ ਭੰਡਾਰੀ ਮੰਦਿਰ ਹੈ ਤੇ ਉੱਥੇ ਆਂਟੀ ਜੀ ਨੂੰ ਬਹੁਤ ਕੁੱਟ ਕੇ ਗਏ ਸੀਗੇ, ਠੀਕ ਆ। ਕੋਈ ਇੱਥੇ ਸਿਕਿਉਰਿਟੀ ਨਹੀਂ ਸੀਗੀ, ਤਾਂ ਗਲੀ ਵਾਲਿਆਂ ਨੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਆਪਾਂ ਇੱਥੇ ਕੈਮਰਾ ਲਗਵਾਇਆ ਤੇ ਗੇਟ ਲਗਵਾਏ। ਸਾਡੀ ਕੋਈ ਸੁਣਨ ਵਾਲਾ ਨਹੀਂ ਹੈਗਾ। ਆਪਾਂ ਪਹਿਲਾਂ ਵੋਟ ਪਾ ਕੇ ਜਿਤਾਉਂਦੇ ਹਾਂ, 1992 ਤੋਂ ਲੈ ਕੇ ਹੁਣ ਤੱਕ ਕੋਈ ਵੀ ਸਾਡੀ ਕੋਈ ਗੱਲ ਨਹੀਂ ਸੁਣਦਾ, ਸਾਰੇ ਬਾਹਰ ਚਲ ਜਾਂਦੇ ਆ। ਕਿਸੇ ਨੂੰ ਕੋਈ ਹੇਟ ਨਹੀਂ, ਬਟ ਇਹ ਆ ਕਿ ਆਪਾਂ ਚਾਹੁੰਦੇ ਕਿ ਉਹ ਬੰਦਾ ਖੜਾ ਹੋਵੇ ਜਿਹਦੇ ਕੋਲ ਆਪਾਂ ਜਾ ਕੇ ਆਪਣੀ ਪ੍ਰੋਬਲਮਸ ਦੱਸ ਸਕੀਏ ਤੇ ਸਾਡੇ ਕੋਲ ਸੁਣਨ ਵਾਲਾ ਹੋਵੇ। ਆਪਾਂ ਖੁਦ ਦੇ ਪੈਸੇ ਲਗਾ ਕੇ ਜੇ ਆਪਾਂ ਵਿਕਾਸ ਕਰਨਾ, ਸਾਨੂੰ ਫਿਰ ਕਿਸੇ ਐਮਸੀ ਦੀ ਲੋੜ ਨਹੀਂ ਹੈਗੀ ਨਾ। ਸੋ ਇਸ ਲਈ ਆਪਾਂ ਇਹਨਾਂ ਨੂੰ ਸਪੋਰਟ ਕਰ ਰਹੇ ਤਾਂ ਕਿ ਇਹਨਾਂ ਨੇ ਇੱਥੇ ਰਹਿਣਾ, ਇਹਨਾਂ ਨੇ ਬਾਹਰ ਨਹੀਂ ਜਾਣਾ ਹੈਗਾ। ਇਹੀ ਰੀਜ਼ਨ ਹੈਗਾ ਆ। Thank you so much.
Palla ਸਾਹਿਬ, ਕੀ ਕਹਿਣਾ ਚਾਹੋਗੇ?
ਨਮਸਕਾਰ ਸਰ, ਮੈਂ ਤਕਰੀਬਨ 2000 ਤੋਂ ਇਸ ਵਾਰਡ ਦੇ ਵਿੱਚ ਹਾਂ ਔਰ ਜਿਹੜੀ ਸਾਡੀ ਮੇਨ ਸਮੱਸਿਆ ਇਹੀ ਹੈ ਵੀ ਜਿਹੜਾ ਵੀ ਸਾਡਾ ਕੋਈ ਵੀ ਇੱਥੇ ਦਾ ਵਾਰਡ ਦਾ ਐਮਸੀ ਬਣਿਆ, ਉਹ ਹਮੇਸ਼ਾ 10 ਦਿਨ ਬਾਅਦ, 12 ਦਿਨ ਬਾਅਦ ਬਾਹਰ ਚਲ ਗਿਆ। ਮੈਂ ਉਹਨਾਂ ਦੀ ਸ਼ਕਲ ਵੀ ਨਹੀਂ ਪਹਿਚਾਣਦਾ। ਤੇ ਇਸ ਕਰਕੇ ਸਾਨੂੰ ਇਹ ਜ਼ਰੂਰਤ ਸੀ ਕਿ ਵੀ ਸਾਡਾ ਕੋਈ ਇੱਦਾਂ ਦਾ ਕੈਂਡੀਡੇਟ ਹੋਵੇ ਜਿਹੜਾ 24 ਆਵਰ ਸਾਡੇ ਲਈ ਖੜਾ ਹੋਵੇ। ਔਰ ਬਜਾਜ ਸਾਹਿਬ ਨੂੰ ਮੈਂ ਤਕਰੀਬਨ 40-50 ਸਾਲ ਤੋਂ ਜਾਣਦਾ ਔਰ ਇਹਨਾਂ ਦੀ ਇੱਕ ਸੇਵਾ ਭਾਵਨਾ ਜਿਹੜੀ ਹੈਗੀ ਆ, ਉਹ ਹਮੇਸ਼ਾ ਇਹ ਨਹੀਂ ਦੇਖਦੇ ਵੀ ਬੰਦਾ ਮੇਰੇ ਵਾਰਡ ਦਾ ਜਾਂ ਕਿਸੇ ਦੇ ਵਾਰਡ ਦਾ, ਹਮੇਸ਼ਾ ਹੀ 24 ਘੰਟੇ ਉਹਦੇ ਨਾਲ ਖੜੇ ਰਹਿੰਦੇ ਆ। ਔਰ ਇਹਦਾ ਇਹ ਪ੍ਰਮਾਣ ਆ ਕਿ ਐਡਾ ਵੱਡਾ ਇਕੱਠ ਇੱਥੇ ਸਾਡੇ ਕੋਲ ਹੋਇਆ ਵਾ ਔਰ ਸਾਰਿਆਂ ਦਾ ਜਿਹੜਾ ਆਸ਼ੀਰਵਾਦ ਆ ਉਹ ਇਹਨਾਂ ਨੂੰ ਮਿਲੇ, ਤਾਂ ਕਿ ਅਸੀਂ ਇਸ ਵਾਰਡ ਦੀ ਤਰੱਕੀ ਤਾਂ ਕਰਨੀ ਹੈ, ਬਾਕੀ ਸਾਡਾ ਹੋਰ ਕੋਈ ਵੀ ਭਾਈ ਬੰਦ, ਕੋਈ ਮਜ਼ਹਬ ਕਾਸਟ ਤੋਂ ਬਗੈਰ ਇਹ ਹਰ ਇੱਕ ਦੀ ਸੇਵਾ ਕਰਨ ਨੂੰ ਹਮੇਸ਼ਾ ਤਿਆਰ ਆ ਔਰ 24 ਘੰਟੇ 12 ਮਹੀਨੇ ਹਰ ਇੱਕ ਬੰਦੇ ਲਈ ਅਵੇਲੇਬਲ ਰਹੂਗੇ।
ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਕਿ ਮੈਂ ਇਸ ਤੇ ਨੀਅਰ ਅਬਾਊਟ 97 ਤੋਂ ਇੱਥੇ ਇਸ ਮੇਰਾ ਕਲੋਨੀ 'ਚ ਰਹਿ ਰਿਹਾ ਹਾਂ ਔਰ ਅਸੀਂ ਆਹ ਦੇਖ ਰਹੇ ਹਾਂ ਕਿ ਮੈਂ ਪਿਛਲੇ ਕਈ ਵਾਰੀ ਇਲੈਕਸ਼ਨਾਂ ਦੇ ਵਿੱਚ ਜਾਂ ਦੂਜਿਆਂ 'ਚ ਕੀਤਾ, ਇਲੈਕਸ਼ਨ ਵਾਲੇ ਆਉਂਦੇ ਆ, ਆਪਣੇ ਆਪਣਾ ਲੈ ਕੇ ਵੋਟਾਂ ਜਾਂਦੇ ਆ। ਜਸਟ ਐਜ ਪਿਛਲੇ ਵੀ ਜਿੱਦਾਂ ਇਹ ਕਹਿ ਰਹੇ ਆ, ਪਿਛਲੇ ਵੀ ਆਪਣੇ ਜਿਹੜੇ ਐਮਸੀ ਖੜੇ ਹੋਏ, ਉਹ 2 ਮਹੀਨੇ ਤੋਂ ਬਾਅਦ ਇੱਥੋਂ ਚੱਲ ਗਏ, ਮੁੜ ਕੇ ਇੱਧਰ ਨਹੀਂ ਆਏ। ਸਭ ਤੋਂ ਵੱਡੀ ਚੀਜ਼ ਦੇਖੋ ਕਿ ਸਾਡੇ ਇਸ ਏਰੀਏ ਵਿੱਚ ਦੋ ਟਿਊਬਵੈੱਲ ਸਾਡੇ ਆਪਣੇ ਏਰੀਏ 'ਤੇ ਲੱਗੇ ਆ ਔਰ ਪਾਣੀ ਕਿਸੇ ਦੇ ਘਰ ਨਹੀਂ ਪਹੁੰਚ ਰਿਹਾ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਪਾਣੀ ਨਹੀਂ ਆ, ਸੜਕਾਂ ਖਰਾਬ ਆ।
ਨਹੀਂ ਸਰ, ਤੁਸੀਂ ਪ੍ਰਸ਼ਾਸਨ ਨੂੰ ਦੱਸਿਆ ਨਹੀਂ?
ਹਰ ਜਗ੍ਹਾ ਕੰਪਲੇਂਟ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ। ਕਿਉਂ ਪਹਿਲੀ ਚੀਜ਼ ਜਦੋਂ ਐਮਸੀ ਸਾਡਾ ਇੱਥੇ ਦਾ ਐਮਸੀ ਕਿੱਥੇ ਗਿਆ? ਐਮਸੀ ਦੀ ਡਿਊਟੀ ਨਹੀਂ ਮੇਰੀ, ਮੈਂ ਇਹਨਾਂ ਨੂੰ ਵੀ ਆਹੀ ਕਹਿਣਾ, ਵੋਟਾਂ ਲੈਣ ਤੱਕ ਨਾ ਰਹੋ।
ਨਾਰਾਜ਼ਗੀ ਇਹ ਆ?
ਵੋਟਾਂ ਲੈਣ, ਵੋਟ ਤਾਂ ਤੁਹਾਨੂੰ ਅੱਜ ਨਹੀਂ, ਤੁਸੀਂ ਕਿਸੇ ਹੋਰ ਨੂੰ ਵੀ ਖੜਾ ਕਰਦੇ, ਵੋਟਾਂ ਦੀ ਗੱਲ ਨਹੀਂ ਕਰਦੇ। ਵੋਟਾਂ ਲੈ ਕੇ ਅਗਰ ਤੁਹਾਡੇ ਕੰਮ ਕਰਨ ਦਾ ਇਰਾਦਾ ਹੈ, ਫਿਰ ਖੜੇ ਹੋ। ਛਾਵੜੇ ਦੇ ਕੋਲ ਕੋਈ ਵੋਟ ਨਹੀਂ ਸੀ। ਇੱਕ ਮਿੰਟ, ਮੈਂ ਦੱਸਦਾ, ਜਦੋਂ ਇਹਨਾਂ ਨੇ ਬਜਾਜ ਸਾਹਿਬ ਨੇ ਸਭ ਤੋਂ ਪਹਿਲਾਂ ਵੈਲਫੇਅਰ ਸੁਸਾਇਟੀ ਬਣਾਈ ਆ, ਤੇ ਛਾਵੜਾ ਜੀ ਦੇ ਕੋਲ ਕਿਹੜੇ ਕੀ ਐਮਸੀ ਸੀ ਕਿ ਐਮਐਲਏ, ਜਿਸ ਨਾਲ ਅਸੀਂ ਕੰਮ ਰਲ ਕੇ ਕੀਤਾ, ਉਹਦਾ ਸੜਕਾਂ ਤਿਆਰ ਕੀਤੀ। ਉਸ ਤੋਂ ਬਾਅਦ ਅੱਜ ਤੱਕ ਕਿਸੇ ਨੇ ਉਹਦੀ ਰਿਪੇਅਰ ਤੱਕ ਨਹੀਂ ਕੀਤੀ। ਸੀਵਰੇਜ ਇੱਥੇ ਦਾ ਬਲੋਕੇਜ ਆ, ਸੀਵਰੇਜ ਨਹੀਂ ਚੱਲ ਰਿਹਾ। ਮੀਂਹ ਪੈਂਦਾ, ਸਾਰਾ ਮਹੱਲਾ ਜਿਹੜਾ ਆ, ਇੱਕ ਪਿੰਡ ਦੇ ਨਾਲੋਂ ਵੀ ਮਾੜਾ ਹਾਲ ਹੋਇਆ ਹੁੰਦਾ। ਮਤਲਬ ਬਸਰਾ ਪੈਲਸ ਦੇ ਕੋਲੇ ਕਹਿੰਦੇ ਗੱਡੀਆਂ ਵਾਲੇ ਉਤਾਰ ਕੇ ਚੱਲ ਜਾਂਦੇ ਜੀ, ਤੁਸੀਂ ਜਾਓ। ਮਤਲਬ ਅਸੀਂ ਆਹ ਕਹਿੰਦੇ ਹਾਂ ਕਿ ਜੋ ਵੀ ਆਦਮੀ ਸਾਡੇ ਇਸ ਏਰੀਏ ਦਾ ਆ, ਜੋ ਆ, ਇਹਨੂੰ ਪ੍ਰੈਫਰ ਅਸੀਂ ਆਹੀ ਕਰਦੇ ਹਾਂ ਵੀ ਸਾਡੇ ਆਪਣੇ ਏਰੀਏ ਦੇ ਆ, ਕਮ ਸੇ ਕਮ ਇਹਨਾਂ ਨੂੰ ਪ੍ਰੋਬਲਮਸ ਦਾ ਪਤਾ ਹੋਣਾ ਚਾਹੀਦਾ ਨਾ। ਇਸ ਕਰਕੇ ਅਸੀਂ ਇਹਨੂੰ ਪ੍ਰੈਫਰ ਕਰ ਰਹੇ ਹਾਂ ਵੀ ਮੈਂ ਬਾਕੀਆਂ ਨੂੰ ਵੀ ਇਹੀ ਅਪੀਲ ਕਰਾਂਗੇ ਵੀ ਐਸੇ ਇਹਨਾਂ ਨੂੰ ਨਾ ਆਪਣੇ ਵੋਟ ਪਾਓ, ਆਪੇ ਸਪੋਰਟ ਕਰੋ, ਤਾਂ ਕਿ ਕਮ ਸੇ ਕਮ ਆਪਣੇ ਇਸ ਏਰੀਆ ਦਾ ਗੰਦ ਨਿਕਲ ਸਕੇ, ਜਿਹਨੂੰ ਅਸੀਂ ਇਹਨਾਂ ਪੌਸ਼ ਕਲੋਨੀ ਕਹਿੰਦੇ ਆ। ਅੱਜ ਸਭ ਤੋਂ ਗੰਦੀ ਕਲੋਨੀ ਆ।
ਕੀ ਅਪੀਲ ਕਰਨਾ ਚਾਹੋਗੇ ਮੈਮ ਵਾਰਡ ਵਾਸੀਆਂ ਨੂੰ?
ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ 21 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਮੇਰੇ ਟਾਰਚ ਦਾ ਬਟਨ ਦਬਾ ਕੇ ਮੈਨੂੰ ਵੋਟ ਕੀਤਾ ਜਾਵੇ, ਸਪੋਰਟ ਕੀਤਾ ਜਾਵੇ, ਤਾਂ ਜਦ ਕਿ ਫਿਰ ਮੈਂ ਆਪਣੇ ਕਲੋਨੀ ਦਾ, ਆਪਣੇ ਵਾਰਡ ਦਾ ਸੁਧਾਰ ਕਰ ਸਕਾਂ ਔਰ ਮੈਨੂੰ ਵੱਧ ਤੋਂ ਵੱਧ ਜਿਤਾਇਆ ਜਾਵੇ ਔਰ ਇੱਕ ਮੌਕਾ ਦਿੱਤਾ ਜਾਵੇ।
Thank you madam.
Thank you.